ਇਹ ਕਈ ਗੱਲਾਂ ਦਰਸਾਉਂਦੀ ਹੈ ਜਿੱਤ ਮੇਰੀ। ਇਹ ਦਰਸਾਉਂਦੀ ਹੈ, ਇੱਕ ਤਾਂ ਜੋ ਸ਼ਹੀਦ ਬੇਅੰਤ ਸਿੰਘ ਦਾ ਫੈਸਲਾ ਸੀ ਉਹ ਸਹੀ ਸੀ। ਦੂਜੀ ਗੱਲ ਇਹ ਬਈ ਸ਼ਹੀਦ ਬੇਅੰਤ ਸਿੰਘ ਦੇ ਪਰਿਵਾਰ ਦਾ ਜਿੰਨਾ ਅੱਜ ਤੋਂ ਚਾਲੀ ਸਾਲ ਪਹਿਲਾਂ ਸਤਿਕਾਰ ਸੀ, ਓਨਾ ਹੀ ਅੱਜ ਵੀ ਹੈ। ਉਹ ਤਾਂ ਸੀਗੀਆਂ ਹੀ ਜੀ ਉਮੀਦਾਂ ਤਾਂ ਉਹਨਾਂ ਨੂੰ ਬਹੁਤ ਸਾਰੀਆਂ ਸੀ, ਹਰੇਕ ਬੰਦੇ ਦੇ ਮੂੰਹ ਤੇ ਹੀ ਸੀ ਵੀ ਝਾੜੂ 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 ਝਾੜੂ। ਹਾਂ, ਬਾਕੀ ਦੇਖ ਲਓ ਜੋ ਉਹਨਾਂ ਨੇ ਕੰਮ ਕੀਤਾ ਹੈ, ਤੁਹਾਡੇ ਸਾਹਮਣੇ ਹੀ ਹੈ। ਦੇਖ ਲਓ ਆ ਤੁਸੀਂ, ਤਿੰਨ ਰਹਿ ਗਈਆਂ ਜੀ ਦੋ ਸਾਲਾਂ 'ਚ ਹੀ। ਇੰਨਾ ਗ੍ਰਾਫ ਤਾਂ ਮੈਂ ਕਹਿੰਦਾ ਕਿਸੇ ਵੀ ਪਾਰਟੀ ਦਾ ਅਜੇ ਤੱਕ ਇਤਿਹਾਸ ਹੀ ਬਣਾਤਾ ਇਹਨਾਂ ਨੇ, ਤਾਂ ਰਿਕਾਰਡ ਹੀ ਬਣਾਤਾ। ਜੇ ਅਨਸੇਫ ਫੀਲ ਕਰਦਾ ਹੁੰਦਾ ਫਿਰ ਕਿਉਂ ਜਿਤਾਉਂਦੇ? ਇਹ ਸਾਰੇ ਜਿਹੜੇ ਫੈਕਟਰ ਹੈ ਇਹ ਸਰਕਾਰ ਨੂੰ ਸੋਚਣੇ ਚਾਹੀਦੇ ਹੈ ਬਈ ਇਹੋ ਜਿਹੀ ਅਨਸੇਫ ਫੀਲ ਕਰਨ ਵਾਲੀ ਕੋਈ ਗੱਲ ਨਹੀਂ ਹੈ। ਨਹੀਂ, ਜਿਮਨੀ ਚੋਣ ਸਾਡੀ ਲੜਨ ਦੀ ਵੈਸੇ ਸਮਾਂ ਦੱਸਾਂਗੇ ਜੀ, ਹਲੇ ਕੋਈ ਕਲੀਅਰ ਨਹੀਂ ਹੈ ਕੁਝ ਕਲੀਅਰ।
SGPC ਚੋਣਾਂ ਨੂੰ ਲੈ ਕੇ Sarabjeet ਸਿੰਘ Khalsa,
ਉਹ ਹੰਡਰਡ ਪਰਸੈਂਟ ਲੜਾਂਗੇ, ਹੰਡਰਡ ਟੈਨ ਲੜਾਂਗੇ ਜੀ ਉਹ ਤਾਂ।
ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ Faridkot Lok Sabha ਤੋਂ Sarabjeet Singh Khalsa ਨੂੰ ਜਿਤਾ ਕੇ ਭੇਜਿਆ ਸੀ ਇੱਥੋਂ ਦੇ ਲੋਕਾਂ ਨੇ। ਗੱਲ ਕਰੀਏ ਆਪਾਂ, ਫਰੀਦਕੋਟ ਬਾਬਾ ਸ਼ੇਖ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤਾਂ Sarabjeet Singh Khalsa ਵੱਲੋਂ ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਐਂਟਰੀ ਕੀਤੀ ਸੀਗੀ ਆਪਣੇ ਸਰਕਾਰੀ ਦਫ਼ਤਰ ਦੇ ਵਿੱਚ, ਜੁਆਇਨਿੰਗ ਕੀਤੀ ਸੀਗੀ। ਤਾਂ ਅੱਜ ਤੋਂ ਉਹਨਾਂ ਨੇ ਜਿਹੜਾ ਇਸੇ ਧਰਤੀ ਤੋਂ ਲੋਕਾਂ ਦੇ ਧੰਨਵਾਦ ਲਈ ਜਿਹੜਾ ਆਪਦਾ ਦੌਰਾ ਸ਼ੁਰੂ ਕਰ ਦਿੱਤਾ ਹੈ। Sarabjeet Singh Khalsa ਸਾਡੇ ਨਾਲ ਆ, ਗੱਲਬਾਤ ਕਰਦੇ ਹਾਂ। ਖਾਲਸਾ ਜੀ, ਸਭ ਤੋਂ ਪਹਿਲਾਂ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਅੱਜ ਜਿਹੜਾ ਇਸੇ ਧਰਤੀ ਤੋਂ ਜਿੱਥੋਂ ਲੋਕਾਂ ਨੇ ਤੁਹਾਨੂੰ ਜਿਤਾ ਕੇ ਭੇਜਿਆ ਪਾਰਲੀਮੈਂਟ ਦੇ ਵਿੱਚ, ਅੱਜ ਉੱਥੋਂ ਹੀ ਬਾਬਾ ਫਰੀਦ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੋਂ ਤੁਸੀਂ ਲੋਕਾਂ ਦਾ ਧੰਨਵਾਦੀ ਦੌਰਾ ਸ਼ੁਰੂ ਕਰਤਾ?
ਹਾਂਜੀ, ਮੈਂ ਅੱਜ ਨਹੀਂ ਕੀਤਾ ਜੀ, ਬਹੁਤ ਦਿਨ ਹੋ ਗਏ। ਕਈ ਮੈਂ ਤਾਂ ਡੇਢ ਸੌ ਦੇ ਕਰੀਬ ਪਿੰਡ ਕੱਢ ਵੀ ਦਿੱਤਾ, ਕੱਢਤਾ ਜੀ ਪਿੰਡ।
ਇਹ ਤੋਂ ਪਹਿਲਾਂ
ਹਾਂ, ਧੰਨਵਾਦ ਤਾਂ ਇਹ ਬਣਦਾ ਲੋਕਾਂ ਦਾ ਕਰਨਾ।
ਬਿਲਕੁਲ
ਹਾਂ, ਬਹੁਤ ਇੱਜ਼ਤ ਮਾਣ ਸਤਿਕਾਰ ਦਿੱਤਾ ਜੀ ਇਹਨਾਂ ਨੇ ਬਹੁਤ। ਇਹ ਕਈ ਗੱਲਾਂ ਦਰਸਾਉਂਦੀ ਹੈ ਜਿੱਤ ਮੇਰੀ। ਇਹ ਦਰਸਾਉਂਦੀ ਹੈ, ਇੱਕ ਤਾਂ ਜੋ ਸ਼ਹੀਦ ਬੇਅੰਤ ਸਿੰਘ ਦਾ ਫੈਸਲਾ ਸੀ ਉਹ ਸਹੀ ਸੀ। ਦੂਜੀ ਗੱਲ ਇਹ ਬਈ ਸ਼ਹੀਦ ਬੇਅੰਤ ਸਿੰਘ ਦੇ ਪਰਿਵਾਰ ਦਾ ਜਿੰਨਾ ਅੱਜ ਤੋਂ ਚਾਲੀ ਸਾਲ ਪਹਿਲਾਂ ਸਤਿਕਾਰ ਸੀ, ਓਨਾ ਹੀ ਅੱਜ ਵੀ ਹੈ।
ਜੀ।
ਹਾਂਜੀ,
ਲੋਕਾਂ ਨੇ ਵੋਟ Sarabjeet Singh Khalsa ਨੂੰ ਪਾਈ ਹੈ, ਬੇਅੰਤ ਸਿੰਘ ਦੇ ਲੜਕੇ ਨੂੰ ਪਾਈ ਹੈ, ਜਾਂ ਆਪਾਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਲੋਕ ਇਹ ਵੀ ਕਹਿੰਦੇ ਸੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੋਟ ਪਾ ਰਹੇ ਹਾਂ।
ਬਿਲਕੁਲ ਜੀ ਬਿਲਕੁਲ। ਲੋਕਾਂ ਨੇ ਅਕਾਲ ਤਖਤ ਸਾਹਿਬ ਨੂੰ ਪਾਈ ਹੈ ਵੋਟ, ਜਾਂ ਕਹਿ ਲਓ ਵੀ ਅਕਾਲ ਤਖਤ ਸਾਹਿਬ ਦੀ ਜਿਨ੍ਹਾਂ ਨੇ ਬਦਲਾ ਲਿਆ ਹੈ ਉਹਨਾਂ ਨੂੰ ਵੋਟ ਪਾਈ ਹੈ। ਗੱਲ ਇੱਕੋ ਹੀ ਹੋ ਜਾਂਦੀ ਹੈ ਜੀ ਉਹ। ਹਾਂ,
ਖਾਲਸਾ ਜੀ, ਲੋਕਾਂ ਨੂੰ ਉਮੀਦਾਂ ਬਹੁਤ ਹੈ। ਜਿਵੇਂ ਹੁਣ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡਾ ਮੈਂਡੇਟ ਦਿੱਤਾ ਸੀ, ਲੋਕਾਂ ਨੇ ਜਿਤਾਇਆ ਸੀਗਾ, ਬਹੁਤ ਜ਼ਿਆਦਾ ਉਮੀਦਾਂ ਲੋਕਾਂ ਨੇ ਰੱਖੀਆਂ ਸੀ ਆਮ ਆਦਮੀ ਪਾਰਟੀ ਤੋਂ। ਉਸੇ ਤਰੀਕੇ ਦੇ ਨਾਲ ਆਪਾਂ ਗੱਲ ਕਰੀਏ ਤਾਂ Sarabjeet Singh Khalsa ਤੇ ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ ਤੋਂ ਲੋਕਾਂ ਨੂੰ ਬਹੁਤ ਉਮੀਦਾਂ ਹੈ, ਖਾਸ ਕਰਕੇ ਜੇ ਆਪਾਂ ਗੱਲ ਕਰੀਏ ਐਨ ਆਰ I ਦੇ ਲੋਕ ਉਹਨਾਂ ਨੂੰ ਵੀ।
ਹਾਂਜੀ, ਉਮੀਦਾਂ ਤਾਂ ਹੈ ਹੀ ਹੈ ਜੀ। ਹਾਂ, ਉਹ ਤਾਂ ਸੀਗੀਆਂ ਹੀ ਜੀ ਉਮੀਦਾਂ ਤਾਂ ਉਹਨਾਂ ਨੂੰ ਬਹੁਤ ਸਾਰੀਆਂ ਸੀ। ਹਰੇਕ ਬੰਦੇ ਦੇ ਮੂੰਹ ਤੇ ਹੀ ਸੀ ਵੀ ਝਾੜੂ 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 ਝਾੜੂ। ਹਾਂ, ਬਾਕੀ ਦੇਖ ਲਓ ਜੋ ਉਹਨਾਂ ਨੇ ਕੰਮ ਕੀਤਾ ਹੈ, ਤੁਹਾਡੇ ਸਾਹਮਣੇ ਹੀ ਹੈ।
ਦੋ ਸਾਲਾਂ ਦੇ ਵਿੱਚ ਕਿਵੇਂ ਲੱਗਦਾ ਤੁਹਾਨੂੰ?
ਆਹ ਦੇਖ ਲਓ ਜੀ, ਹੁਣ ਤੇਰਾਂ ਕਹਿੰਦੇ ਸੀ ਵੀ ਤੇਰਾਂ ਜਿੱਤਾਂਗੇ, ਤੇ ਦੇਖ ਲਓ ਆ ਤੁਸੀਂ ਤਿੰਨ ਰਹਿ ਗਈਆਂ ਜੀ ਦੋ ਸਾਲਾਂ 'ਚ ਹੀ। ਇੰਨਾ ਗ੍ਰਾਫ ਤਾਂ ਮੈਂ ਕਹਿੰਦਾ ਕਿਸੇ ਵੀ ਪਾਰਟੀ ਦਾ ਅਜੇ ਤੱਕ ਇਤਿਹਾਸ ਹੀ ਬਣਾਤਾ ਇਹਨਾਂ ਨੇ, ਤਾਂ ਰਿਕਾਰਡ ਹੀ ਬਣਾਤਾ ਬਈ ਮੌਜੂਦਾ ਸਰਕਾਰ ਹੋਵੇ ਤੇ ਸਰਕਾਰ ਜਦੋਂ ਬਣੀ ਹੋਵੇ ਤਾਂ ਬਾਨਵੇਂ ਐਮ ਐਲ ਏ ਜਿੱਤੇ ਹੋਣ ਇੱਕ ਸੌ ਸਤਾਰਾਂ ਚੋਂ, ਤੇ ਮੁੜ ਕੇ ਦੋ ਸਾਲ ਬਾਅਦ ਐਮ ਪੀ ਦਾ ਇਲੈਕਸ਼ਨ ਹੋਇਆ ਹੋਵੇ, ਤੇ ਪਹਿਲਾਂ ਵੀ ਇੱਕ ਬਾਈ ਇਲੈਕਸ਼ਨ ਇਹ ਹਾਰ ਗਏ ਆ ਮੈਂ ਕਹਿੰਦਾ, ਤੇ ਹੁਣ ਤੇਰਾਂ ਚੋਂ ਤਿੰਨ ਆ ਗਈਆਂ। ਇਹ ਤਾਂ ਰਿਕਾਰਡ ਬਣਾਤਾ ਜੀ ਭਗਵੰਤ ਮਾਨ ਸਾਹਿਬ ਨੇ। ਹਾਂ,
ਖਾਲਸਾ ਜੀ, ਇੱਕ ਆਪਾਂ ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਸ ਉਹ ਪਾਰਟੀ ਨੂੰ ਲੋਕ ਅੱਜ ਤੱਕ ਜਿਹੜਾ ਪੰਥਕ ਪਾਰਟੀ ਮੰਨਦੇ ਸੀਗੇ, ਕੀ ਕਾਰਨ ਰਿਹਾ ਇਹਦੇ ਪਿੱਛੇ ਕਿ Sarabjeet Singh Khalsa ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਪਿਆ ਤੇ ਉਹਨਾਂ ਨੂੰ ਪਿੱਛੇ ਕਰਨਾ ਪਿਆ?
ਹੁਣ ਹਟ ਜਾਣਗੇ ਜੀ, ਹੁਣ ਮੰਨਣੋਂ ਹਟ ਹੀ ਗਏ। ਦੇਖ ਲਓ ਜੀ, ਹੁਣ ਜਿਵੇਂ ਇਹਨਾਂ ਦੇ ਇਹ ਜਦੋਂ ਐਵੇਂ ਕਹਿੰਦੇ ਆ ਨਾ ਬਈ ਹੰਕਾਰ ਵੀ ਜ਼ਿਆਦਾ ਚੰਗਾ ਨਹੀਂ ਹੁੰਦਾ। ਆਪਾਂ ਇਹ ਸੋਚੀ ਜਾਣਾ ਯਾਰ ਜੀ ਲੋਕਾਂ ਨੇ ਤਾਂ ਸਾਨੂੰ ਜਿਤਾ ਹੀ ਦੇਣਾ, ਭਾਵੇਂ ਅਸੀਂ ਲੱਤਾਂ ਹੀ ਮਾਰੀ ਜਾਈਏ ਲੋਕਾਂ ਦੇ, ਉਹ ਵੀ ਫਿਰ ਗੱਲ ਠੀਕ ਨਹੀਂ ਹੈ। ਹੁਣ ਇਹਨਾਂ ਨੇ ਲੋਕਾਂ ਦੀ ਰਿਸਪੈਕਟ ਨਹੀਂ ਕੀਤੀ, ਨਹੀਂ ਲੋਕਾਂ ਨੂੰ ਰਿਗਾਰਡ ਦਿੱਤਾ, ਤੇ ਹੁਣ ਦੇਖ ਲਓ ਕੌਮ ਦੇ ਉਲਟ ਇਹਨਾਂ ਨੇ ਕੰਮ ਕੀਤੇ ਆ ਸੱਚੇ ਸੌਦੇ ਵਾਲੇ। ਉਹਨੂੰ ਮਾਫੀ ਦੇ ਕੇ ਨੱਬੇ ਨੱਬੇ ਲੱਖ ਦੇ ਗੁਰੂ ਦੀ ਗੋਲਕ ਚੋਂ ਇਸ਼ਤਿਹਾਰ ਲਵਾਤੇ, ਤੇ ਹੋਰ ਪਤਾ ਨਹੀਂ ਕੀ ਕੀ ਕਰਤਾ ਜੀ, ਬਚਾ ਲਏ ਬੰਦੇ ਉਹ ਜਿਨ੍ਹਾਂ ਨੇ ਬੇਅਦਬੀ ਕੀਤੀ ਸੀ। ਇਹ ਸਾਰਾ ਕੁਝ ਹੁਣ ਲੋਕਾਂ ਦੇ ਅੱਗੇ ਆ ਗਿਆ। ਪਹਿਲਾਂ ਗੱਲਾਂ ਦੇਖੋ ਜੀ ਹੋਰ ਹੁੰਦੀਆਂ ਸੀ, ਹੁਣ ਜਿਹੜਾ ਸੋਸ਼ਲ ਮੀਡੀਆ ਹੈ ਨਾ, ਇਸ ਤੇ ਬਹੁਤ ਮਤਲਬ ਗੱਲ ਛੇਤੀ ਫੈਲਦੀ ਹੈ। ਤੁਸੀਂ ਆਪਣਾ ਨਿਊਜ਼ ਨੂੰ ਦੱਬ ਲਓਗੇ ਟੀ ਵੀ ਦੇ ਵਿੱਚ, ਨਿਊਜ਼ ਚੈਨਲਾਂ ਨੂੰ ਦੱਬ ਲਓਗੇ, ਹੈ ਨਾ, ਪਰ ਇਹ ਜਿਹੜਾ ਸੋਸ਼ਲ ਮੀਡੀਆ ਇਹ ਨਹੀਂ ਦਬਾਇਆ ਜਾ ਸਕਦਾ। ਹਾਂ,
ਜਿਵੇਂ ਹੁਣ ਅੰਮ੍ਰਿਤਪਾਲ ਦੀ ਮਾਤਾ ਨੇ ਵੀ ਸਵਾਲ ਖੜੇ ਕੀਤੇ ਆ ਮੀਡੀਆ ਤੇ, ਉਹ ਕਿਹੜੇ ਮੀਡੀਆ ਤੇ ਕੀਤੇ ਆ? ਸੋਸ਼ਲ ਮੀਡੀਆ ਤੇ ਕੀਤੇ ਆ ਜਾਂ ਆਪਾਂ ਕਹਿ ਸਕਦੇ ਆ ਜਿਹੜੇ ਨੈਸ਼ਨਲ ਮੀਡੀਆ?
ਕੀ ਸਵਾਲ ਖੜੇ ਕੀਤੇ ਜੀ? ਕਿ ਕੀ ਸਵਾਲ ਖੜੇ ਕੀਤੇ ਆ?
ਉਹਨਾਂ ਨੇ ਇਹ ਕਿਹਾ ਹੈ ਕਿ ਜਿਹੜਾ ਮੈਂ ਉਹ ਲਗਾਤਾਰ ਜਿਹੜੀਆਂ ਇਹ ਚੱਲ ਰਹੀਆਂ ਸੀਗੀਆਂ ਕਿ ਜਿਹੜਾ ਖਾਲਿਸਤਾਨੀ ਨਹੀਂ ਗਾ ਉਹ ਅੰਮ੍ਰਿਤ ਭਾਈ ਅੰਮ੍ਰਿਤਪਾਲ, ਜੇ ਖਾਲਿਸਤਾਨੀ ਹੁੰਦਾ ਉਹ ਸੰਵਿਧਾਨ ਦੇ ਤੌਰ ਤੇ ਸਹੁੰ ਕਿਉਂ ਚੱਕਦਾ?
ਹਾਂ, ਸੰਵਿਧਾਨ ਦੀ ਸਹੁੰ ਨਾ ਚੱਕਦਾ।
ਉਹ ਆਂਦੀ ਵੀ ਸਾਰੀਆਂ ਗੱਲਾਂ ਜਿਹੜੀਆਂ ਇਹ ਮੀਡੀਆ ਦੇ ਨਾਲ ਤੋੜ ਮਰੋੜ ਕੇ ਕੀਤੀਆਂ।
ਹਾਂ ਜੀ, ਹੁਣ ਕਰ ਦਿੰਨੇ ਆ ਗੱਲ। ਕਈ ਵਾਰੀ ਮਤਲਬ ਆਪਾਂ ਕਹਿਣਾ ਕੁਛ ਚਾਹੁੰਦੇ ਹੁੰਦੇ ਆ ਤੇ ਮੀਡੀਆ ਦਰਸਾ ਕੁਛ ਹੋਰ ਦਿੰਦਾ ਹੈ ਕਈ, ਕਿਉਂਕਿ ਹਰੇਕ ਦੇਖੋ ਹਰੇਕ ਤੁਹਾਡੇ ਹੱਕ 'ਚ ਨਹੀਂ ਹੈ, ਹਰੇਕ ਤੁਹਾਡੇ ਵਿਰੋਧ 'ਚ ਨਹੀਂ ਹੈ। ਜਿਹੜਾ ਵਿਰੋਧ ਹੈ, ਵਿਰੋਧ 'ਚ ਹੈ ਬੰਦੇ, ਉਹਨਾਂ ਨੇ ਤੁਹਾਡੀ ਗੱਲ ਹੋਰ ਤਰ੍ਹਾਂ ਪੇਸ਼ ਕਰਨੀ ਹੈ। ਜਿਹੜੇ ਤੁਹਾਡੇ ਹੱਕ 'ਚ ਹੈ, ਉਹਨਾਂ ਨੇ ਤੁਹਾਡੀ ਜਿਹੜੀ ਗੱਲ ਤੁਸੀਂ ਕਹੀ ਹੈ ਐਜ਼ it is ਪੇਸ਼ ਕਰ ਦੇਣੀ ਹੈ।
ਤੁਸੀਂ ਬਿਆਨ ਸੁਣਿਆ ਸੀ ਮਾਤਾ ਦਾ ਜਦੋਂ ਦਿੱਲੀ ਦੇ ਵਿੱਚ?
ਮੈਂ ਸੁਣਿਆ ਨਹੀਂ ਜੀ, ਮੈਂ ਬਿਜ਼ੀ ਬਹੁਤ ਹੈ ਬਾਈ ਜੀ, ਬਿਜ਼ੀ ਬਹੁਤ ਹੈ, ਜਮਾਂ ਹੀ ਟਾਈਮ ਨਹੀਂ ਲੱਗਦਾ।
ਉਹਨਾਂ ਨੇ ਇਹ ਕਿਹਾ ਸੀਗਾ ਕਿ
ਉਹਨਾਂ ਨੇ ਕੀ ਕਿਹਾ?
ਨਹੀਂ, ਉਹਨਾਂ ਨੇ ਇਹ ਉਹਨਾਂ ਨੇ ਇਹ ਕਿਹਾ ਸੀ ਭਾਈ ਅੰਮ੍ਰਿਤਪਾਲ ਆ ਜਿਹੜਾ ਉਹ ਖਾਲਿਸਤਾਨੀ ਨਹੀਂ ਗਾ, ਜੇ ਖਾਲਿਸਤਾਨੀ ਹੁੰਦਾ ਉਹ ਸੰਵਿਧਾਨ ਦੇ ਵਿੱਚ ਰਹਿ ਕੇ ਲੋਕਾਂ ਨੇ ਜਿਤਾਇਆ, ਸੰਵਿਧਾਨ ਦੇ ਵਿੱਚ ਰਹਿ ਕੇ ਉਹਨੇ ਸਹੁੰ ਚੁੱਕੀ ਹੈ, ਉਹ ਤੇ ਐਨ ਐਸ ਏ ਗਲਤ ਲਗਾਇਆ ਗਿਆ।
ਹਾਂ ਬਿਲਕੁਲ, ਸੌ ਹਾਂ
ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਨੇ ਟਵੀਟ ਤੇ ਸਿੱਧੇ ਤੌਰ ਤੇ ਕਹਿਤਾ ਕਿ ਮਾਤਾ ਇਹ ਗਲਤ ਕਹਿ ਰਹੀ ਹੈ।
ਨਹੀਂ ਜੀ, ਉਹਨੂੰ ਆਪਣੀ ਮਾਤਾ ਦਾ ਰਿਗਾਰਡ ਕਰਨਾ ਚਾਹੀਦਾ ਹੈ। ਜੋ ਮਾਤਾ ਨੇ ਕਿਹਾ ਹੈ ਕੁਛ ਸੋਚ ਸਮਝ ਕੇ ਹੀ ਕਿਹਾ ਹੈ। ਜੇ ਉਹਨਾਂ ਨੇ ਹੁਣ ਸੰਵਿਧਾਨ ਦੀ ਸਹੁੰ ਚੱਕੀ ਹੈ ਤਾਂ ਮਾਤਾ ਜੀ ਨੇ ਇਹੀ ਕਿਹਾ ਹੈ ਨਾ ਵੀ ਉਹਨੇ ਸੰਵਿਧਾਨ ਦੀ ਸਹੁੰ ਚੱਕੀ ਹੈ, ਹੈ ਨਾ ਬਈ। ਬਾਕੀ ਪਤਾ ਨਹੀਂ ਜੀ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈ ਉਹ ਕਿਹਨੇ ਦਿੱਤਾ ਹੈ, ਕਿਹਨੇ ਦਵਾਇਆ ਹੈ, ਦਿੱਤਾ ਹੈ ਵੀ ਜਾਂ ਨਹੀਂ ਦਿੱਤਾ, ਕਿਹੜਾ ਕਿਸੇ ਦੇ ਸਾਹਮਣੇ ਦਿੱਤਾ ਹੈ। ਕੋਈ ਰਿਕਾਰਡ ਨਹੀਂ ਹੈ ਵੀ ਉਹਨਾਂ ਨੇ ਬਿਆਨ ਦਿੱਤਾ ਹੈ, ਕੋਈ ਕਲਿੱਪ ਨਹੀਂ ਹੈ, ਕੋਈ ਸ਼ਾਟ ਨਹੀਂ ਹੈ ਉਹਦਾ।
ਉਹ ਟਵੀਟ ਕੀਤਾ ਸੀ, ਕਹਿੰਦੇ ਟਵੀਟ ਕੀਤਾ।
ਹਾਂ, ਉਹੀ ਗੱਲ ਹੈ ਨਾ, ਕੀ ਪਤਾ ਕਿਹਨੇ ਟਵੀਟ ਕਰਤਾ ਕਿਹੜਾ। ਜਿੱਦਾਂ ਹੁਣ ਆਪਾਂ ਆਨਲਾਈਨ ਆਪਾਂ ਬੋਲ ਕੇ ਪਾ ਦਿੰਨੇ ਆ, ਹੈ ਨਾ, ਵੀਡੀਓ ਸਾਰੇ ਪਾਸੇ ਘੁੰਮ ਜਾਂਦੀ ਯਾਰ, ਬੰਦਾ ਇਹ ਕਹਿੰਦਾ ਹੈ। ਹੁਣ ਉਹ ਕੀ ਪਤਾ ਨਾ ਉਹਦੀ ਵੀਡੀਓ ਹੈ ਕੁਛ ਨਾ ਕੁਛ ਹੋਰ ਹੈ।
ਭਾਈ Sarabjੀਤ ਸਿੰਘ ਖਾਲਸੇ ਦਾ ਬਹੁਤ ਵੱਡਾ ਰੋਲ ਹੈ ਜਿਹੜੀ ਸਹੁੰ ਚੁਕਵਾਈ ਹੈ। ਤੁਸੀਂ ਗੱਲ ਕੀਤੀ ਹੈ, ਸਪੀਕਰ ਸਾਹਿਬ ਨੂੰ ਜਾ ਕੇ ਮਿਲੇ, ਉਹਨਾਂ ਨੇ ਸਹੁੰ ਚੁੱਕੀ ਹੈ ਤੇ ਉਹਨਾਂ ਨੇ ਸਹੁੰ ਚੱਕ ਲਿਆ।
ਹਾਂਜੀ, ਮਿਲਿਆ ਜੀ ਮੈਂ।
ਹੁਣ ਰਿਹਾਈ ਵਾਸਤੇ ਅਗਲਾ ਪ੍ਰੋਸੈਸ ਕਿਸ ਤਰੀਕੇ ਦਾ ਸਰਬਜੀਤ ਸਿੰਘ ਦਾ?
ਹੁਣ ਜੀ ਮੈਂ ਹੋਮ ਮਿਨਿਸਟਰ ਸਾਹਿਬ ਤੋਂ ਟਾਈਮ ਲੈਣਾ ਹੈ ਤੇ ਉਹਨਾਂ ਨਾਲ ਮੈਂ ਸੈਂਟਰ 'ਚ ਗੱਲ ਕਰਦਾ ਜੀ। ਦੇਖੋ ਹੁਣ ਇੱਕ ਤਾਂ ਜਿਹੜਾ ਅੰਮ੍ਰਿਤਪਾਲ ਹੈ, ਇਹ ਅਠਾਰਾਂ ਲੱਖ ਬੰਦਿਆਂ ਦੀ ਨੁਮਾਇੰਦਗੀ ਕਰਦਾ ਹੈ। ਦੂਜੀ ਗੱਲ ਇਹ ਐਨ ਐਸ ਏ ਲਾ ਕੇ ਕਹਿੰਦੇ ਆ ਵੀ ਸਮਾਜ ਨੂੰ ਇਸ ਤੋਂ ਖਤਰਾ ਹੈ। ਉਸੀ ਸਮਾਜ ਨੂੰ ਜਿਸ ਤੋਂ ਇਹ ਖਤਰਾ ਦੱਸਦੇ ਆ, ਉਹਨਾਂ ਨੇ ਤਾਂ ਚਾਰ ਲੱਖ ਦੋ ਲੱਖ ਵੋਟ ਨਾਲ ਜਿਤਾ ਕੇ ਇਹਨੂੰ ਐਮਪੀ ਬਣਾਤਾ। ਜੇ ਸਮਾਜ ਉਹਦੀ ਮੌਜੂਦਗੀ ਵਿੱਚ ਆਪਣੇ ਆਪ ਨੂੰ ਸੇਫ ਫੀਲ ਕਰਦਾ ਤਾਂ ਹੀ ਜਿਤਾਇਆ ਹੈ ਨਾ। ਜੇ ਅਨਸੇਫ ਫੀਲ ਕਰਦਾ ਹੁੰਦਾ ਫਿਰ ਕਿਉਂ ਜਿਤਾਉਂਦੇ? ਇਹ ਸਾਰੇ ਜਿਹੜੇ ਫੈਕਟਰ ਹੈ ਇਹ ਸਰਕਾਰ ਨੂੰ ਸੋਚਣੇ ਚਾਹੀਦੇ ਹੈ ਬਈ ਇਹੋ ਜਿਹੀ ਅਨਸੇਫ ਫੀਲ ਕਰਨ ਵਾਲੀ ਕੋਈ ਗੱਲ ਨਹੀਂ ਹੈ। ਉਹ ਸਮਾਜ ਦੇ ਭਲੇ ਦੀ ਗੱਲ ਕਰਦਾ ਹੈ, ਉਹ ਅੰਮ੍ਰਿਤ ਛਕਾਉਂਦਾ ਹੈ ਤੇ ਨਸ਼ੇ ਛਡਾਉਂਦਾ ਹੈ, ਇਸ ਤੋਂ ਵੱਧ ਉਹ ਕੁਛ ਨਹੀਂ ਕਰਦਾ। ਸਰਕਾਰਾਂ ਨੇ ਜ਼ੋਰ ਲਾ ਲਿਆ, ਰੌਲੇ ਪਾ ਲਏ ਜੀ ਇਹਦੇ ਨਾਲ ਅਸਲੇ ਵਾਲੇ ਬੰਦੇ ਹੁੰਦੇ ਆ। ਅਸਲੇ ਵਾਲੇ ਬੰਦੇ ਅਸੀਂ ਤਾਂ ਕਹਿੰਦੇ ਆ ਹੁੰਦੇ ਆ, ਉਹ ਲਾਇਸੈਂਸੀ ਹਥਿਆਰ ਹੈ। ਤੁਸੀਂ ਦੱਸੋ ਤਾਂ ਸਹੀ ਵੀ ਆ ਗੈਰ ਲਾਇਸੈਂਸੀ ਹੈ।
ਕੋਈ ਉਹਦੇ ਕੋਲੇ ਐਮੂਨੀਸ਼ਨ ਨਹੀਂ ਬਰਾਮਦ ਹੋਇਆ, ਠੀਕ ਹੈ ਜੀ। ਕੋਈ ਸਰਕਾਰਾਂ ਨੇ ਉਹਦੇ ਫੋਨ ਖੰਗਾਲ ਲਏ, ਸਾਰਾ ਕੁਝ ਕਰ ਲਿਆ, ਕੋਈ ਐਸਾ ਲਿੰਕ ਨਹੀਂ ਬਰਾਮਦ ਹੋਇਆ ਉਹਦਾ ਜੀ ਉਹ ਪਾਕਿਸਤਾਨ ਤੋਂ ਉਹਨੂੰ ਕਮਾਂਡ ਆਉਂਦੀ ਸੀ, ਇਹ ਆਉਂਦੀ ਸੀ, ਉਹ ਆਉਂਦਾ ਸੀ। ਕੋਈ ਵੀ ਐਸੀ ਗੱਲ ਨਹੀਂ ਹੈ। ਤੁਸੀਂ ਸੁਣੀ ਹੈ ਕੋਈ ਗੱਲ? ਨਹੀਂ ਸੁਣੀ, ਹੈ ਹੀ ਨਹੀਂ, ਸੁਣੋਗੇ ਕਿੱਥੋਂ? ਫਿਰ ਸਰਕਾਰ ਨੂੰ ਫਿਰ ਵੀ ਜਿਹੜੀ ਐਨ ਐਸ ਏ ਲਾਈ ਹੈ, ਉਹ ਗਲਤ ਹੈ ਉਹ।
ਇਹ ਸਾਰਾ ਕੁਝ ਤੁਸੀਂ ਰੱਖੋਗੇ ਜਾ ਕੇ ਫਿਰ ਹੁਣ ਉੱਥੇ ਸਰਕਾਰ?
ਮੈਂ ਰੱਖੂੰਗਾ ਜੀ, ਮੈਂ ਹੋਮ ਮਿਨਿਸਟਰ ਸਾਹਿਬ ਨੂੰ ਮਿਲੂੰਗਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਨਾ ਜੀ, ਜਿਹੜੀ ਮਤਲਬ ਜਿਹੜੀ ਸਭ ਤੋਂ ਵੱਡੀ ਗੱਲ ਮੈਂ ਸਮਝਦਾ, ਸਭ ਤੋਂ ਵੱਡੀ ਗੱਲ ਇਹ ਹੈ, ਕਹਿੰਦੇ ਵੀ ਸਮਾਜ ਨੂੰ ਖਤਰਾ ਹੈ, ਉਸੀ ਸਮਾਜ ਨੇ ਤਾਂ ਜਿਤਾਤਾ, ਖਤਰਾ ਕਾਹਦਾ ਹੈ?
ਚਲੋ ਹੁਣ ਆਪਾਂ ਇਸੇ ਆਪਣੇ ਹਲਕੇ ਤੇ ਆਉਂਦੇ ਹਾਂ। ਲੋਕਾਂ ਨੇ ਬਹੁਤ ਵੱਡੀ ਉਮੀਦ ਸਭ ਤੋਂ ਜੇ ਆਪਾਂ ਰੱਖੀ ਤਾਂ ਤੁਹਾਡੇ ਤੇ ਇਹ ਰੱਖੀ ਸੀ ਕਿ Bhai Sarabjit Singh Khalsa ਸਭ ਤੋਂ ਪਹਿਲਾ ਮੁੱਦਾ ਉਠਾਵੇਗਾ ਬੇਅਦਬੀ ਨੂੰ ਲੈ ਕੇ ਜੋ ਬਰਗਾੜੀ ਦੇ ਵਿੱਚ ਹੋਈ ਸੀ।
ਹਾਂ, ਉਠਾਵਾਂਗੇ ਜੀ। ਹਾਲੇ ਮੈਨੂੰ ਮੈਂ ਟਾਈਮ ਮੰਗਿਆ ਸੀ, ਨਹੀਂ ਮਿਲਿਆ ਜੀ ਬੋਲਣ ਦਾ।
ਇੱਕ ਇਹ ਵੀ ਕਿਹਾ ਜਾ ਰਿਹਾ, ਨਵੇਂ ਕਾਨੂੰਨਾਂ ਨੂੰ ਲੈ ਕੇ ਵੀ ਗੱਲ ਹੋ ਰਹੀ ਹੈ ਵੀ ਬੇਅਦਬੀ ਨੂੰ ਲੈ ਕੇ ਨਵੇਂ ਕਾਨੂੰਨ ਬਣਨੇ ਚਾਹੀਦੇ।
ਜੀ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਕਾਨੂੰਨ ਵੀ ਸਖਤ ਹੋਣਾ ਚਾਹੀਦਾ, ਸਜ਼ਾ ਵੱਧ ਹੋਣੀ ਚਾਹੀਦੀ ਹੈ। ਤਿੰਨ ਸਾਲ ਦੀ ਸਜ਼ਾ ਨਹੀਂ ਹੈ ਕੋਈ, ਤਿੰਨ ਸਾਲ ਦੀ ਜੇ ਸਜ਼ਾ ਹੁੰਦੀ ਹੈ ਤਾਂ ਉਸੇ ਟਾਈਮ ਹਾਈ ਕੋਰਟ ਚੋਂ ਬੇਲ ਮਿਲ ਜਾਂਦੀ ਹੈ। ਮਤਲਬ ਘੱਟੋ ਘੱਟ ਬੰਦੇ ਨੂੰ ਬੇਲ ਨਹੀਂ ਮਿਲਣੀ ਚਾਹੀਦੀ। ਹਾਂ,
Bhai Sarabjit Singh Khalsa ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕਿਸ ਤਰੀਕੇ
ਸਾਰਾ ਕੁਝ ਕਰਾਂਗੇ ਜੀ, ਸਾਰਾ। ਦੇਖੋ, ਹਲੇ ਜਿਹੜਾ ਸਾਡਾ, ਜਦੋਂ ਮੈਂ ਜਿੱਤਿਆ ਹੈ, ਸਾਡਾ ਜਿਹੜਾ ਮੇਨ ਮਕਸਦ ਸੀ, ਜਿਹੜਾ ਸਾਡਾ ਮੇਨ ਮਕਸਦ ਸੀ ਨਾ, ਉਹ ਇਹ ਸੀਗਾ, ਉਹ ਇਹ ਸੀ ਬਈ ਆਪਾਂ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਣਾ ਹੈ। ਤੇ ਸੌਰੀ, ਸਭ ਤੋਂ ਪਹਿਲਾਂ ਜਿਹੜਾ ਆਪਣਾ ਮੇਨ ਮਕਸਦ ਸੀ ਉਹ ਇਹ ਸੀ ਵੀ ਉਹਨੂੰ ਸਹੁੰ ਚੁਕਾਣੀ ਹੈ। ਆਪਾਂ ਸਹੁੰ ਚੁਕਾਉਣ ਦੇ ਵਿੱਚ ਕਾਮਯਾਬ ਹੋ ਗਏ। ਹੁਣ ਅਸੀਂ ਜਿਹੜੇ ਸਾਡੇ ਚਾਰ ਮਸਲੇ ਹੈ, ਹੁਣ ਅਸੀਂ ਉਹਨਾਂ ਤੇ ਵਰਕ ਕਰਾਂਗੇ, ਕਿਉਂਕਿ ਬੰਦੀ ਸਿੰਘਾਂ ਦੇ ਵਿੱਚ ਅੰਮ੍ਰਿਤਪਾਲ ਵੀ ਆ ਜਾਂਦਾ ਹੈ। ਅਸੀਂ ਇਹ ਸਾਰੇ ਚਾਰ ਮਸਲੇ ਆ ਜਿਹੜੇ, ਇਹ ਹੁਣ ਗੱਲ ਕਰਾਂਗੇ। ਮੈਂ ਹੋਮ ਮਿਨਿਸਟਰ ਸਾਹਿਬ ਤੋਂ ਟਾਈਮ ਲੈ ਕੇ ਫਿਰ ਮੈਂ ਗੱਲ ਕਰੂੰਗਾ।
ਇੱਕ ਤੁਸੀਂ ਹੋਰ ਵੀ ਗੱਲ ਕਹੀ ਸੀਗੀ ਕਿ ਪਿੰਡ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਜਿਹੜੀਆਂ ਵਰਕਰਾਂ ਦੀਆਂ ਮੀਟਿੰਗਾਂ ਕਰਾਂਗੇ।
ਹਾਂ, ਮੈਂ ਉਹ ਹਲੇ ਨਾ ਜੀ, ਦੇਖੋ, ਹਲੇ ਮੈਨੂੰ ਮਹੀਨਾ ਤਾਂ ਹੋਇਆ, ਹੁਣ ਪਿੰਡ ਪਿੰਡ ਜਾ ਕੇ ਮੀਟਿੰਗਾਂ ਤਾਂ ਮੈਂ ਕਰ ਰਿਹਾ, ਧੰਨਵਾਦ ਵੀ ਕਰਦਾ। ਹੁਣ ਸਾਡੀ ਗੱਲ ਚੱਲਦੀ ਪਈ ਹੈ ਪਿੰਡ ਪਿੰਡ ਇਕਾਈ ਬਣਾਉਣ ਦੀ। ਹੁਣ ਮੈਂ ਸੁਨੇਹੇ ਲਾਤੇ ਹੈ ਬਈ ਮੇਰੀ ਮੀਟਿੰਗ ਦੇ ਵਿੱਚ ਉਹੀ ਬੰਦਾ ਆਇਓ ਜਾਂ ਸਾਡੀ ਇਕਾਈ ਦੇ ਵਿੱਚ ਉਹੀ ਸ਼ਾਮਲ ਹੋਇਓ ਜਿਹੜਾ ਨਸ਼ਿਆਂ ਦੇ ਖਿਲਾਫ ਲੜੂਗਾ, ਜਿਹੜਾ ਚਿੱਟੇ ਦੇ ਖਿਲਾਫ ਲੜਾਈ ਲੜੂਗਾ, ਉਹ ਆਇਓ।
ਜਿਮਨੀ ਚੋਣਾਂ ਦੇ ਵੇਲੇ
ਨਹੀਂ, ਜਿਮਨੀ ਚੋਣ ਸਾਡੀ ਲੜਨ ਦੀ ਵੈਸੇ ਸਮਾਂ ਦੱਸਾਂਗੇ ਜੀ, ਹਲੇ ਕੋਈ ਕਲੀਅਰ ਨਹੀਂ ਹੈ ਕੁਝ ਕਲੀਅਰ।
SGPC ਚੋਣਾਂ ਨੂੰ ਲੈ ਕੇ Sarabjeet Singh Khalsa,
ਉਹ ਹੰਡਰਡ ਪਰਸੈਂਟ ਲੜਾਂਗੇ, ਹੰਡਰਡ ਟੈਨ ਲੜਾਂਗੇ ਜੀ ਉਹ ਤਾਂ।
ਹੋਰ ਕੋਈ ਹੁਣ ਕਿਹੜਾ ਅਹਿਮ ਮੁੱਦਾ ਜਿਹੜਾ, ਕਿਉਂਕਿ ਉਠਾ ਰਹੇ ਹੋ ਤੁਸੀਂ, ਇਹ ਵੀ ਗੱਲ ਕਹੀ ਸੀਗੀ, ਸਭ ਤੋਂ ਜਿਹੜਾ ਅਹਿਮ ਮੁੱਦਾ ਹੁਣ ਹੈਗਾ ਪਾਣੀ ਨੂੰ ਲੈ ਕੇ ਹੈ। ਪਾਣੀ ਦਾ ਮੁੱਦਾ ਤੁਸੀਂ ਕਿਹਾ ਜੀ ਪਹਿਲ ਦੇ ਆਧਾਰ ਤੇ ਉਠਾਵਾਂਗਾ।
ਮੈਂ ਕਰੂੰਗਾ ਜੀ ਗੱਲ ਵੀ ਸਾਨੂੰ ਸਾਡਾ ਜਿਹੜਾ ਰਾਜਸਥਾਨ ਨੂੰ ਪਾਣੀ ਜਾਂਦਾ ਹੈ ਬਈ ਉਹਦਾ ਸਾਨੂੰ ਮਾਲੀਆ ਪੈਸੇ ਮਿਲਣੇ ਚਾਹੀਦੇ ਆ ਨਾ, ਕਿਉਂਕਿ ਹੁਣ ਜਿਹੜੇ ਵੀ ਨੈਚੁਰਲ, ਸਾਡਾ ਤਾਂ ਨੈਚੁਰਲ ਰਿਸੋਰਸ ਆਹੀ ਹੈ, ਰਿਸੋਰਸ ਪਾਣੀ ਹੈ ਸਾਡੇ ਕੋਲ ਤਾਂ। ਕਿਸੇ ਕੋਲੇ ਕੋਲਾ ਹੈ, ਕਿਸੇ ਕੋਲੇ ਕੁਛ ਹੈ, ਕਿਤੇ ਸੋਨਾ ਨਿਕਲਦਾ ਹੈ, ਕਿਤੇ ਕੁਛ ਨਿਕਲਦਾ ਹੈ, ਸਾਡੇ ਕੋਲ ਤਾਂ ਪਾਣੀ ਹੈ ਅਕੋਰਡਿੰਗ ਟੂ ਰਿਪੇਰੀਅਨ ਲਾਅ। ਬਸ ਸਾਨੂੰ ਤਾਂ ਉਹ ਉਸੇ ਦੇ ਹੀ ਪੈਸੇ ਮਿਲਣੇ ਚਾਹੀਦੇ ਆ ਜੀ।
ਜਿਹੜਾ ਹੁਣ ਬੁੱਢੇ ਨਾਲੇ ਨੂੰ ਲੈ ਕੇ ਕਾਫੀ ਵੱਡਾ ਵਿਵਾਦ ਪੈਦਾ ਹੋ ਰਿਹਾ, ਸਤਲੁਜ ਦਰਿਆ ਦੇ ਵਿੱਚ ਪਾਣੀ ਪੈ ਰਿਹਾ ਬੁੱਢੇ ਨਾਲੇ ਦਾ, ਉਹਦੇ ਵਾਸਤੇ ਤੁਸੀਂ, ਕਿਉਂਕਿ ਇਹਨਾਂ ਨੇ ਪੰਦਰਾਂ ਅਗਸਤ ਦਾ ਟਾਈਮ ਰੱਖ ਲਿਆ, ਇੱਕ ਇੱਕ ਅੱਗੇ ਆਉਣ ਵਾਲੇ ਸਮੇਂ ਪੰਦਰਾਂ ਸਤੰਬਰ ਦਾ ਰੱਖ ਲਿਆ।
ਬਿਲਕੁਲ ਜੀ, ਮੈਂ ਮੈਂ ਨਾ ਜੀ ਤੁਹਾਨੂੰ ਦੱਸ ਦਿੰਦਾ ਬਈ ਇਹ ਤਾਂ ਐਡਾ ਵੱਡਾ ਮੁੱਦਾ ਹੈ, ਇਹ ਤਾਂ ਸਰਕਾਰ ਨੂੰ ਆਪੇ ਹੀ ਕਿਸੇ ਨੂੰ ਕਹਿ ਬਾਈ ਜੀ ਤੁਸੀਂ ਜਿਹੜਾ ਲੁਧਿਆਣੇ ਦਾ ਵੇਸਟ ਹੈ ਉਹਦਾ ਮਿਕਸ ਹੋਇਆ ਹੋਇਆ ਪਾਣੀ ਪੀ ਰਹੇ ਹੋ। ਇਹ ਤਾਂ ਸਰਕਾਰ ਨੂੰ ਆਪੇ ਹੀ ਸੋਚਣਾ ਚਾਹੀਦਾ ਹੈ ਕਿ ਉਹਦੇ ਵਾਸਤੇ ਤਾਂ ਜਿਹੜਾ ਉਹ ਪਾਣੀ ਆ ਉਹਦੇ ਤਾਂ ਪਲਾਂਟ ਲਾਣੇ ਚਾਹੀਦੇ ਆ ਸਾਫ਼ ਕਰਨ ਵਾਸਤੇ, ਬਈ ਉਹ ਹੋਰ ਜਿਵੇਂ ਕੱਪੜੇ ਧੋਣ ਵਾਸਤੇ ਜਾਂ ਪੀਣ ਵਾਸਤੇ ਉਹ ਵੀ ਨਾ ਯੂਜ਼ ਹੋਵੇ, ਬਾਅਦ ਚ ਵੀ ਉਹ ਹੋਰ ਚੀਜ਼ਾਂ ਵਾਸਤੇ ਯੂਜ਼ ਹੋਵੇ। ਉਹ ਤਾਂ ਬਹੁਤ ਇੱਕ ਵੱਡਾ ਮੁੱਦਾ ਹੈ ਜੀ, ਬਹੁਤ ਵੱਡੀ ਗੱਲ ਹੈ। ਉਹ ਤਾਂ ਮੈਂ I think so ਕਿ ਉਹ ਤਾਂ ਹੰਡਰਡ ਪਰਸੈਂਟ ਕਾਰਨ ਹੈ ਕੈਂਸਰ ਦਾ।
Sarabjeet Singh Khalsa ਇਹ ਕਹਿੰਦੇ ਆ ਕਿ ਮੈਂ ਖਾਲਸਾ ਰਾਜ ਦਾ ਸੌ ਪਰਸੈਂਟ ਨਹੀਂ ਦੋ ਸੌ ਪਰਸੈਂਟ ਹਾਮੀ ਹਾਂ।
ਹਮਾਇਤੀ ਹੈ, ਪਰ ਮੈਂ ਟੇਬਲ ਟਾਕ ਦੇ ਵਿੱਚ ਵਿਸ਼ਵਾਸ ਵਿਸ਼ਵਾਸ ਰੱਖਦਾ ਹੈ। ਮੈਂ ਇਹ ਨਹੀਂ ਕਿਸੇ ਨੂੰ ਕਹਿੰਦਾ ਬਾਈ ਜੀ ਵੀ ਆਪਾਂ ਖਾਲਸਾ ਰਾਜ ਬਣਾਉਣਾ ਹੈ, ਲੈ ਕੇ ਆਉਣਾ ਤੇ ਤੁਸੀਂ ਹਥਿਆਰ ਚੱਕੋ, ਅਸੀਂ ਸਰਕਾਰ ਨਾਲ ਦੋ ਦੋ ਹੱਥ ਕਰਾਂਗੇ, ਐਸੀ ਕੋਈ ਗੱਲ ਨਹੀਂ ਹੈ। ਅਸੀਂ ਦੇਖੋ ਗੱਲ ਪਤਾ ਕੀ ਹੈ, ਗੱਲ ਇਹ ਹੈ ਵੀ ਪਹਿਲਾਂ ਅਸੀਂ ਲੋਕਾਂ ਦੀ ਸੇਵਾ ਕਰੀਏ, ਪੰਜਾਬ ਦੇ ਹਿੱਤਾਂ ਦੀ ਗੱਲ ਕਰੀਏ, ਲੋਕਾਂ ਨੂੰ ਐਟਲੀਸਟ ਮਿਨੀਮਮ ਇਹ ਤਾਂ ਹੋਵੇ ਨਾ ਬਈ ਯਾਰ ਜਿਹੜਾ ਇਹ ਬੰਦਾ ਹੈ ਇਹ ਸਾਡੇ ਫੇਵਰ ਦੀ ਗੱਲ ਕਰਦਾ ਹੈ, ਸਾਡੀ ਡਿਵੈਲਪਮੈਂਟ ਦੀ ਗੱਲ ਕਰਦਾ ਹੈ, ਸਾਡੇ ਰਾਈਟਸ ਦੀ ਗੱਲ ਕਰਦਾ ਹੈ, ਹੈ ਨਾ? ਮਤਲਬ ਇਹ ਮੇਨ ਗੱਲਾਂ। ਉਸ ਤੋਂ ਬਾਅਦ ਜਦੋਂ ਲੋ ਲੋਕ ਤੁਹਾਡੇ 'ਤੇ ਫੇਥ ਲੱਗ ਜਾਣਗੇ ਕਰਨ, ਭਰੋਸਾ ਲੱਗ ਜਾਣਗੇ ਕਰਨ, ਹਾਂ ਬਈ ਲੋਕਾਂ ਨੂੰ, ਫਿਰ ਅਸੀਂ ਲੋਕਾਂ ਦੇ ਵਿੱਚ ਜਿਹੜੀ ਆਪਣੇ ਮਨ ਦੀਆਂ ਗੱਲਾਂ ਹੈ ਜਾਂ ਕੋਈ ਵੀ ਹੋਰ ਗੱਲ ਹੈ ਉਦੋਂ ਤੋਰਾਂਗੇ। ਘੱਟੋ ਘੱਟ ਮਤਲਬ ਨਾ ਲੋਕੀ ਇਹ ਤਾਂ ਕਹਿਣ ਮੈਂ ਚਾਹੁੰਦਾ ਵੀ ਅਸੀਂ ਇਹ ਗੱਲਾਂ ਉਦੋਂ ਕਰੀਏ ਜਦੋਂ ਲੋਕੀ ਇਹ ਕਹਿਣਗੇ ਯਾਰ ਨਹੀਂ, ਆਹੀ ਸਾਡੇ ਬੰਦੋ ਬੰਦੇ ਆਗੂ ਹੈ। ਇਹ ਚਾਹੇ ਸਾਨੂੰ ਖੂਹ 'ਚ ਵੀ ਜੇ ਕਹਿਣਗੇ ਵੀ ਤੁਸੀਂ ਖੂਹ 'ਚ ਡਿੱਗ ਪਓ, ਤਾਂ ਵੀ ਇਹ ਸਾਡੇ ਫਾਇਦੇ ਦੀ ਗੱਲ ਕਰੂਗਾ। ਮਤਲਬ ਕੋਈ ਵੀ ਲੋਕ ਇਹ ਕਹਿਣ ਜੀ ਜੋ ਇਹ ਬੰਦਾ ਕਹੂਗਾ ਸਾਡੇ ਫਾਇਦੇ ਦੀ ਗੱਲ ਕਰੂਗਾ, ਬਈ ਜੇ ਇਹ ਕਹੂਗਾ ਤਾਂ ਕਿਤੇ ਬੰਬ ਹੀ ਫਟਣਾ ਹੋਣਾ ਵੀ ਧਰਤੀ ਦੇ ਵਿੱਚ ਬਹਿ ਕੇ ਸੇਫ ਰਵਾਂਗੇ ਆਪਾਂ। ਕਹਿਣ ਦਾ ਮਤਲਬ ਇਹ ਹੈ ਵੀ ਐਟਮ ਬੰਬ ਜੇ ਫਟੂਗਾ ਤਾਂ ਆਪਾਂ ਅੰਡਰਗਰਾਉਂਡ ਹੋ ਜਾਵਾਂਗੇ। ਤਾਂ ਕਹਿ ਰਿਹਾ ਮੈਂ ਬਈ ਕੋਈ ਵੀ ਮੈਂ ਜੇ ਲੋਕਾਂ ਦੀ ਗੱਲ ਕਰੂੰਗਾ, ਉਹਨਾਂ ਦੇ ਹੱਕ ਦੀ ਗੱਲ ਕਰੂੰਗਾ।
ਲਾਸਟ ਸਵਾਲ ਹੈ, ਨੌ ਵਿਧਾਨ ਸਭਾ ਹਲਕੇ ਹੈ, ਨੌ ਵਿਧਾਨ ਸਭਾ ਦੇ ਹਲਕੇ ਦੇ ਪੰਜ ਸਾਲ ਲੋਕਾਂ ਦੇ ਵਿੱਚ ਹੀ ਵਿਚਰੋਗੇ ਤੁਸੀਂ, ਕਿਉਂਕਿ ਤਾਂ ਹੀ ਨਹੀਂ ਤਾਂ।
ਬਿਲਕੁਲ ਜੀ, ਮੈਂ ਲੋਕਾਂ ਦੇ ਵਿੱਚ ਹੀ ਹਾਂ। ਤੁਹਾਨੂੰ ਮੈਂ ਯਕੀਨ ਦਾ ਦੱਸ ਦਿੰਦਾ ਕੌਣ, ਮਤਲਬ ਬਿਲਕੁਲ ਤੁਸੀਂ ਮੰਨੋਗੇ, ਮੈਂ ਹਾਲੇ ਤੱਕ ਤਿੰਨ ਦਿਨ ਲਗਾਤਾਰ ਆਪਣੇ ਘਰੇ ਨਹੀਂ ਰਿਹਾ। ਤਿੰਨ ਦਿਨ ਲਗਾਤਾਰ, ਇੱਕ ਦਿਨ ਰਹਿਣਾ, ਦੂਜੇ ਦਿਨ ਤੁਰ ਪੈਣਾ, ਕਦੇ ਦਿੱਲੀ, ਕਦੇ ਫਰੀਦਕੋਟ, ਕਦੇ ਕਿਤੇ, ਕਦੇ ਕਿਤੇ। ਯਕੀਨ ਮੰਨਿਓ। ਹਾਂ, ਜੇ ਕਿਤੇ ਕਹੋ ਜੀ ਇਹ ਤਾਂ ਮੁਹਾਲੀ ਜਾ ਕੇ ਬਹਿ ਗਿਆ ਸੀ, ਆ ਜਾਂਦਾ, ਦੋ ਦਿਨ ਲਾ ਦਿੰਦਾ, ਇਹੋ ਜਿਹੀ ਗੱਲ ਨਹੀਂ। ਮੈਂ ਹਾਲੇ ਤੱਕ ਕੰਟੀਨਿਊਸਲੀ ਥ੍ਰੀ ਡੇਜ਼, ਤਿੰਨ ਦਿਨ ਆਪਣੇ ਘਰੇ ਨਹੀਂ ਰਿਹਾ। ਹਾਂ।
ਧੰਨਵਾਦ। ਤਾਂ ਇਹ ਸਨ Bhai Sarabjit Singh ji Khalsa, member parliament Faridkot Lok Sabha ਹਲਕਾ। ਤਾਂ ਅੱਜ ਜਿਹੜਾ ਇਹ ਜਿਵੇਂ ਹੁਣ ਇਹਨਾਂ ਨੇ ਕਿਹਾ ਕਿ ਪਹਿਲਾਂ ਵੀ ਲੋਕਾਂ ਦਾ ਧੰਨਵਾਦੀ ਦੌਰਾ ਉਹਨਾਂ ਨੇ ਕੀਤਾ ਤੇ ਅੱਜ ਫਰੀਦਕੋਟ ਦੀ ਧਰਤੀ ਤੇ ਜਿਹੜਾ ਪਿੰਡ ਪਿੰਡ ਜਾ ਕੇ ਲੋਕਾਂ ਦਾ ਧੰਨਵਾਦ ਕਰ ਰਹੇ ਨੇ। ਤਾਂ ਲੋਕਾਂ ਦੀਆਂ ਜਿੰਨੀਆਂ ਉਮੀਦਾਂ ਸੀ, ਇਹਨਾਂ ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਉਹਨਾਂ ਉਮੀਦਾਂ ਤੇ ਉਹ ਖਰੇ ਉਤਰਨਗੇ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ Bhai Sarabjit Singh Khalsa ਦੇ ਇਹ ਬੋਲ ਇਸੇ ਤਰੀਕੇ ਖਰੇ ਰਹਿਣਗੇ ਜਾਂ ਕਿਤੇ ਨਾ ਕਿਤੇ ਲੋਕਾਂ ਨੂੰ ਸਵਾਲ ਖੜੇ ਕਰਨੇ ਪੈਣਗੇ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।